ਵੀਰੇ, ਮੈਂ ਨਹੀਂ।
ਮੈਨੂੰ ਕੜੇ ਚਾਹੀਦੇ ਆ। ਮੈਂ ਤੇਰੇ ਤੇ ਭਰੋਸਾ ਕਰੀ ਨਾ। ਜਲਦੀ ਜਾ, ਕੜੇ ਲੈ ਕੇ ਆ। ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲੈ ਕੇ ਆ। ਸਿਮਰਨ।
ਹਾਂਜੀ।
ਤੈਨੂੰ ਮੈਂ ਲਾਸਟ ਵਾਰੀ ਪੁੱਛ ਰਿਹਾ, ਤੈਨੂੰ ਤਾਂ ਨਹੀਂ ਪਤਾ ਕੜੇ ਕਿੱਥੇ ਆ?
ਵੀਰੇ, ਮੈਂ ਸਹੁੰ ਖਾਣ ਨੂੰ ਤਿਆਰ ਆ, ਮੈਨੂੰ ਸੱਚੀ ਨਹੀਂ ਪਤਾ ਕੜੇ ਕਿੱਥੇ ਆ।
ਮੇਰਾ ਸ਼ੱਕ ਸਹੀ ਨਿਕਲਿਆ। ਬਾਵਾ ਨਾ ਪਹਿਲਾਂ ਵੀ ਇਦਾਂ ਦਾ ਕੁਝ ਕਰਦਾ ਰਿਹਾ ਇੱਥੇ। ਹੁਣ ਤੁਸੀਂ ਆ ਗਏ ਨਾ ਤਾਂ ਪਤਾ ਲੱਗਣ ਲੱਗਿਆ। ਚੱਲ ਅੰਦਰ ਤੂੰ ਕੰਮ ਕਰ, ਹੁਣ ਨਹੀਂ ਮੈਨੂੰ ਮਾਫ ਕਰਨਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ
ਸਿਮਰਨ, ਮਹਿੰਦੀ ਦੀ ਕੀਪ ਦੇ ਦਿਓ।
ਹਾਂਜੀ। ਵੀਰੇ, ਜਿਹੜੇ ਇਹਨਾਂ ਨੇ ਕੜੇ ਪਾਏ ਆ ਨਾ, ਇਹ ਉਹੀ ਕੜੇ ਨੇ ਜਿਹੜੇ ਮੈਂ ਪਸੰਦ ਕੀਤੇ ਸੀ।
ਠੀਕ ਹੋ?
ਕੀ ਲੈਣਾ ਤੁਸੀਂ?
ਮਹਿੰਦੀ ਦੀ ਕੀਪ ਦੇ ਦਿਓ।
ਮਹਿੰਦੀ ਇੱਕੋ ਹੀ ਚਾਹੀਦੀ ਆ?
ਹਾਂਜੀ ਹਾਂਜੀ, ਇੱਕੋ ਹੀ ਚਾਹੀਦੀ ਸੀ।
ਮੈਂ ਇੱਕ ਚੀਜ਼ ਪੁੱਛਣੀ ਸੀ ਤੁਹਾਡੇ ਤੋਂ।
ਹਾਂਜੀ।
ਆਹ ਕੜੇ ਕਿੱਥੋਂ ਲਏ ਆ?
ਇਹ ਮੈਂ ਔਨਲਾਈਨ ਮੰਗਵਾਈ ਸੀ।
ਆਨਲਾਈਨ ਮੰਗਵਾਇਆ?
ਹਾਂਜੀ।
ਕਿਹੜੀ ਸਾਈਟ ਤੋਂ?
ਇਹ ਮੇਰੇ ਹਸਬੈਂਡ ਨੇ ਮੰਗਵਾਈ ਸੀ, ਉਹਨਾਂ ਨੂੰ ਹੀ ਪਤਾ ਹੈ।
ਕਿੰਨੇ ਕਿੰਨੇ ਦੇ ਜੀ ਇਹ?
ਮੈਨੂੰ ਨਹੀਂ ਪਤਾ, ਉਹਨਾਂ ਨੇ ਹੀ ਮੰਗਵਾਏ ਸੀਗੇ।
ਅਸੀਂ ਵੀ ਇਹਦੇ ਨਾਲ ਦੇ ਮੰਗਾਣੇ ਆ, ਕਿੱਥੋਂ ਮਿਲਦੇ ਇਹ?
ਮੈਨੂੰ ਨਹੀਂ ਪਤਾ, ਤੁਸੀਂ ਕੋਈ ਗੱਲ, ਤੁਸੀਂ ਮੈਨੂੰ ਕੀਪ ਦੇ ਦਿਓ, ਮੈਂ ਜਲਦੀ 'ਚ ਸੀ ਥੋੜ੍ਹਾ।
ਦੱਸ ਦਿਓ ਪਲੀਜ਼, ਅਸੀਂ ਮੰਗਾਣੇ ਆ।
ਮੈਂ ਆਪਣੇ ਹਸਬੈਂਡ ਨੂੰ ਪੁੱਛ ਕੇ ਦੱਸ ਦਾਂਗੀ, ਮੈਨੂੰ ਹੁਣ ਨਾ ਥੋੜ੍ਹਾ ਜਲਦੀ ਹੈ।
ਜੇ ਤੁਸੀਂ ਮੈਨੂੰ ਦੱਸ ਦਿੰਦੇ ਨਾ ਕਿੱਥੋਂ ਮਿਲੇ ਆ।
ਤੁਸੀਂ ਮੈਨੂੰ ਵਾਰੀ ਵਾਰੀ ਪੁੱਛੀ ਜਾਂਦੇ ਹੈਗੇ ਹੋ, ਮੈਂ ਨਹੀਂ ਦੱਸਣਾ ਹੈਗਾ। ਮੈਂ ਆਪਣੇ ਹਸਬੈਂਡ ਨੂੰ ਪੁੱਛ ਕੇ ਦੱਸ ਦਾਂਗੀ ਨਾ। ਮੈਂ ਨਹੀਂ ਲੈਣੀ ਤੁਹਾਡੇ ਤੋਂ ਕੀਪ, ਕੋਈ ਨਹੀਂ, ਤੁਸੀਂ ਰੱਖ ਲਓ।
ਵੀਰੇ, ਇਹ ਉਹੀ ਕੜੇ ਸੀਗੇ।
ਮੈਂ ਵੀ ਇਹੀ ਸੋਚਦਾ ਇਹਨਾਂ ਕੋਲੇ ਕਿਵੇਂ ਪਹੁੰਚ ਗਏ। ਤੈਨੂੰ ਪਤਾ, ਸਵੇਰੇ ਬਾਵਾ ਵੀਰਾ ਫੀਲਡਗੰਜ ਗਿਆ ਸੀ ਤੇ ਇਹਨਾਂ ਦਾ ਪਾਰਲਰ ਫੀਲਡਗੰਜ ਹੀ ਆ।
ਵੀ ਵੀਰੇ, ਮਤਲਬ ਵੀਰੇ ਨੇ ਉਹਨਾਂ ਨੂੰ ਕੜੇ ਦਿੱਤੇ ਆ?
ਸਿਮਰਨ, ਮੁਬਾਰਕਾਂ।
ਹਾਂ ਨੇਹਾ। ਕਾਹਦੀਆਂ?
ਜਿਹੜੀ ਆਪਾਂ ਸਕੀਮ ਲਾਈ ਸੀ, ਆਪਾਂ ਨੂੰ ਕੁਛ ਕਰਨਾ ਵੀ ਨਹੀਂ ਪਿਆ, ਆਪੇ ਹੁੰਦਾ ਗਿਆ।
ਨੇਹਾ, ਤੈਨੂੰ ਗੱਲ ਪੁੱਛਾਂ?
ਪੁੱਛ।
ਸੱਚੀ ਸੱਚੀ ਦੱਸ ਦੇ, ਕੜੇ ਕਿੱਥੇ ਆ?
ਮੈਨੂੰ ਕੀ ਪਤਾ ਕਰੇ।
ਮੈਨੂੰ ਪਤਾ ਬਾਵਾ ਵੀਰਾ ਕੜੇ ਚੱਕ ਨਹੀਂ ਸਕਦਾ, ਤੂੰ ਹੀ ਚੱਕੇ ਆ।
ਮੈਂ ਥੋੜੀ ਚੱਕਿਆ, ਮੈਂ ਤਾਂ ਆਪਣਾ ਕੰਮ ਕਰ ਰਹੀ ਸੀਗੀ।
ਤੂੰ ਨਾ ਬਾਅਦ ਚ ਉਧਰ ਕੰਮ ਕਰਨ ਗਈ ਆ ਤੇ ਕੜੇ ਤੂੰ ਹੀ ਚੱਕੇ ਆ। ਸੱਚੋ ਸੱਚ ਦੱਸ ਦੇ, ਕੜੇ ਕਿੱਥੇ ਨੇ?
ਮੈਂ ਕਿਉਂ ਚੱਕੂਗੀ? ਮੈਂ ਕਿਹੜਾ ਤਨਖਾਹ ਲੈਂਦੀ ਆ?
ਤਨਖਾਹ ਨਹੀਂ ਲੈਂਦੀ ਤਾਂ ਹੀ ਤਾਂ ਤੂੰ ਕੜੇ ਚੱਕੇ ਨੇ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਲੱਗਾ ਤੂੰ ਚੱਕੇ ਹੋਣੇ।
ਮੈਂ ਨਹੀਂ ਕੜੇ ਚੱਕੇ, ਕੜੇ ਤੂੰ ਚੱਕੇ ਆ।
ਮੈਨੂੰ ਨਹੀਂ ਪਤਾ, ਮੈਂ ਤਾਂ ਆਪਣਾ ਕੰਮ ਕਰਦੀ ਹਾਂ, ਮੈਨੂੰ ਨਹੀਂ ਪਤਾ।
ਪਤਾ ਲੱਗਿਆ ਕਿ ਬਾਵਾ ਵੀਰਾ ਕਿੱਥੇ ਅੱਜ?
ਮੈਨੂੰ ਕੀ ਪਤਾ ਕਿੱਥੇ ਹੈ। ਨਾ ਮੇਰਾ ਉਹਨੇ ਫੋਨ ਚੱਕਿਆ, ਨਾ ਉਹ ਕੱਲ ਦਾ ਮੁੜ ਕੇ ਆਇਆ। ਜਿਹਦੇ ਮਨ 'ਚ ਚੋਰ ਹੁੰਦਾ ਨਾ, ਉਹ ਹੀ ਇਹੋ ਜਿਹੇ ਕੰਮ ਕਰਦਾ।
ਵੀਰੇ, ਪਰ ਮੈਨੂੰ ਨਹੀਂ ਲੱਗਦਾ ਕਿ ਬਾਵੇ ਵੀਰੇ ਨੇ ਕੜੇ ਚੱਕੇ ਹੋਣਗੇ।
ਤੂੰ ਚੱਕੇ ਹੋਣੇ ਆ ਫਿਰ।
ਨਹੀਂ ਵੀਰੇ, ਮੈਂ ਵੀ ਨਹੀਂ ਚੱਕੇ।
ਗਾਇਬ ਹੋ ਗਏ, ਮੈਂ ਚੱਕ ਕੇ ਵੇਚਤੇ ਹੋਣੇ ਆ। ਮੈਂ ਆਪਣੀ ਦੁਕਾਨ ਤੇ ਚੋਰੀ ਕਰਕੇ ਮੈਨੂੰ ਮਜ਼ਾ ਆਊਗਾ?
ਵੀਰੇ, ਮੈਂ ਇਦਾਂ ਨਹੀਂ ਕਹਿ ਰਹੀ।
ਮੈਨੂੰ ਇੰਨਾ ਯਕੀਨ ਹੋ ਗਿਆ ਕਿ ਬਾਵਾ ਹੀ ਆ ਜਿਹੜਾ ਕੰਮ ਕਰ ਰਿਹਾ ਸੀ ਤੇ ਮੇਰੀ ਨਜ਼ਰ 'ਚ ਨਹੀਂ ਆ ਰਿਹਾ ਸੀਗਾ। ਪਤਾ ਨਹੀਂ ਕਿੰਨੀ ਦੇਰ ਤੋਂ ਇਹ ਕੰਮ ਚੱਲਦਾ ਹੋਣਾ। ਉਹ ਤਾਂ ਮੈਨੂੰ ਸਾਹਮਣੇ ਦਿਖ ਗਿਆ ਤਾਂ ਉਹ ਫੜਿਆ ਗਿਆ। ਮੇਰੇ ਸਾਹਮਣੇ ਤਾਂ ਇਦਾਂ ਭੋਲਾ ਬਣਦਾ ਸੀ ਜਿਵੇਂ ਉਹ ਤੋਂ ਭੋਲਾ ਬੰਦਾ ਹੈ ਹੀ ਨਹੀਂ ਕੋਈ ਦੁਨੀਆ ਤੇ।
ਵੀਰੇ, ਮੈਂ ਕਿਹਾ ਨਾ ਬਾਵੇ ਵੀਰੇ ਨੇ ਨਹੀਂ ਚੱਕੇ ਹੋਣਗੇ ਕੜੇ।
ਤੂੰ ਨਾ ਜੱਜ ਨਾ ਬਣ, ਬਾਹਲੇ ਇਨਸਾਫ ਜਿਹਾ ਨਾ ਕਰ। ਉਹਨੇ ਨਹੀਂ ਕੀਤਾ ਹੋਣਾ। ਜੇ ਇੰਨਾ ਸੱਚਾ ਸੀ ਤੇ ਆ ਜਾਂਦਾ ਤਾਂ ਵਾਪਸ। ਦੱਸਦਾ ਮੈਨੂੰ ਗੱਲ ਕੀ ਹੋਈ ਆ, ਕਿਉਂ ਨਹੀਂ ਆਇਆ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਹਾਂਜੀ, ਕੱਲ ਦਾ ਗਿਆ, ਮੂੰਹ ਚੱਕ ਕੇ ਆ ਗਿਆ ਵਾਂ। ਕਿੱਥੇ ਆ ਕੜੇ?
ਵੀਰੇ, ਉਹੀ ਮੈਂ ਕਹਿਣਾ ਸੀਗਾ ਕਿ ਮੈਨੂੰ ਮਾਫ਼ ਕਰ ਦਿਓ।
ਮਾਫ ਕਰ ਦੋ? ਕਾਹਦੇ ਲਈ ਮਾਫ ਕਰ ਦੋ?
ਵੀਰੇ, ਗਲਤੀ ਹੋ ਗਈ।
ਕਿਹੜੀ ਗਲਤੀ?
ਵੀਰੇ, ਕੜੇ ਮੈਂ ਹੀ ਵੇਚੇ ਆ।
ਵੇਚੇ ਆ ਕਿ ਚੋਰੀ ਕੀਤੇ ਆ?
ਵੀਰੇ ਵੇਚੇ ਆ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਪੈਸੇ ਵੀ ਦੇ ਦਿੰਦਾ, ਪੈਸੇ ਲੈ ਕੇ ਆਇਆ ਉਹਦੇ। ਆਹ ਲਓ ਛੇ ਸੌ ਰੁਪਈਆ ਪੂਰਾ।
ਇਹ ਕਿਹੜਾ ਢੰਗ ਹੋਇਆ ਕੜੇ ਵੇਚਣ ਦਾ? ਇਹ ਤਾਂ ਫੜਿਆ ਗਿਆ ਤਾਂ ਪੈਸੇ ਲੈ ਕੇ ਆਇਆ ਨਾ। ਮੈਨੂੰ ਪਹਿਲਾਂ ਹੀ ਸ਼ੱਕ ਸੀਗਾ ਤੇਰੇ ਤੇ, ਹੁਣ ਤਾਂ ਮੈਨੂੰ ਯਕੀਨ ਹੋ ਗਿਆ। ਪਤਾ ਨਹੀਂ ਕਿੰਨੀ ਦੇਰ ਤੋਂ ਇਹੀ ਕੰਮ ਕਰਦਾ ਰਿਹਾ ਤੂੰ।
ਨਹੀਂ ਵੀਰੇ, ਪਹਿਲੀ ਵਾਰ ਗਲਤੀ ਹੋਈ ਆ, ਮੈਨੂੰ ਮਾਫ਼ ਕਰ ਦਿਓ।
ਇਹ ਗਲਤੀ ਹੁੰਦੀ ਆ, ਹਰ ਗਲਤੀ ਦੀ ਨਾ ਮੁਆਫੀ ਨਹੀਂ ਹੁੰਦੀ, ਸਜ਼ਾ ਹੀ ਹੁੰਦੀ ਆ ਫਿਰ।
ਵੀਰੇ ਸਜ਼ਾ ਦੇ ਦਿਓ, ਪਰ ਦੁਕਾਨ ਤੋਂ ਨਾ ਕੱਢਿਓ।
ਦੇਖ ਬਾਵੇ, ਤਿੰਨ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ, ਤੇ ਤਿੰਨ ਸਾਲ ਹੀ ਮੈਂ ਤੈਨੂੰ ਇੰਨੇ ਯਕੀਨ ਨਾਲ ਰੱਖਿਆ ਹੋਇਆ ਸੀ ਨਾ, ਜਿਵੇਂ ਤੂੰ ਮੇਰਾ ਛੋਟਾ ਭਰਾ ਹੁੰਨਾ। ਤੇਰੀ ਹਰ ਗੱਲ ਮੰਨੀ ਆ, ਜਿੰਨੀ ਤੂੰ ਕਿਹਾ ਉਨੀ ਤਨਖਾਹ ਵੀ ਵਧਾਈ ਆ, ਤੇਰੀ ਘਰ ਦੀ ਹਰ ਮਜਬੂਰੀ ਸਮਝੀ ਮੈਂ। ਜੇ ਕੋਈ ਹੋਰ ਹੁੰਦਾ ਤਾਂ ਕੰਮ ਵੀ ਨਾ ਸਿਖਾਉਂਦਾ ਤੈਨੂੰ। ਸਾਰਾ ਕੰਮ ਸਿਖਾਇਆ, ਹਰ ਚੀਜ਼ ਤੈਨੂੰ ਮੈਂ ਲੈ ਕੇ ਦਿੱਤੀ ਜਿਹੜੀ ਤੈਨੂੰ ਚਾਹੀਦੀ ਹੁੰਦੀ ਆ। ਆਹੀ ਸਿਲਾ ਦੇਣਾ ਸੀ ਨਾ, ਭਰੋਸਾ ਹੀ ਤੋੜਨਾ ਸੀ ਨਾ ਮੇਰਾ। ਇਹਦੀ ਤੈਨੂੰ ਸਜ਼ਾ ਮਿਲੂਗੀ, ਕਿਉਂਕਿ ਜੇ ਤੂੰ ਚੋਰੀ ਕੀਤੀ ਆ ਨਾ, ਕੱਲੀ ਚੋਰੀ ਨਹੀਂ ਕੀਤੀ, ਤੂੰ ਮੇਰਾ ਭਰੋਸਾ ਵੀ ਤੋੜਿਆ। ਤੇ ਜਿਹੜਾ ਬੰਦਾ ਮੇਰਾ ਯਕੀਨ ਤੋੜਦਾ ਨਾ, ਮੇਰਾ ਭਰੋਸਾ ਤੋੜਦਾ ਨਾ, ਉਹਨੂੰ ਮੈਂ ਕਦੇ ਮਾਫ ਨਹੀਂ ਕਰਦਾ। ਹੁਣ ਭਲਾਈ ਤੇਰੀ ਇਹਦੇ 'ਚ ਹੀ ਆ।
ਵੀਰੇ ਸਜ਼ਾ ਦੇ ਦਿਓ ਮੈਨੂੰ, ਪਰ ਦੁਕਾਨ ਤੋਂ ਨਾ ਕੱਢਿਓ। ਆਹ ਰੱਖ ਲਓ ਪੈਸੇ ਨਾਲੇ।
ਮੈਂ ਤੈਨੂੰ ਕਹਿ ਰਿਹਾ ਭਲਾਈ ਤੇਰੀ ਇਹਦੇ 'ਚ ਹੀ ਆ, ਤੂੰ ਮੇਰੀ ਨਜ਼ਰਾਂ ਤੋਂ ਦੂਰ ਹੋ ਜਾ ਬਸ, ਤੇ ਇਸ ਦੁਕਾਨ ਤੋਂ ਨਿਕਲ ਜਾ, ਤੇ ਦੁਬਾਰਾ ਮੇਰੀ ਦੁਕਾਨ ਤੇ ਨਾ ਪੈਰ ਨਾ ਪਾ ਦੀ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ।
ਵੀਰੇ ਦੁਕਾਨ ਤੋਂ ਨਾ ਕੱਢੋ।
ਬਾਵੇ ਦਫਾ ਹੋ ਜਾ ਇੱਥੋਂ। ਤੈਨੂੰ ਕਿਹਾ ਸੀ ਨਾ, ਮੈਨੂੰ ਪਹਿਲਾਂ ਹੀ ਸ਼ੱਕ ਸੀ ਬਾਵੇ ਤੇ, ਹੁਣ ਯਕੀਨ ਹੋ ਗਿਆ। ਆਪੇ ਮੰਨ ਕੇ ਗਿਆ ਨਾ ਉਹ। ਇੰਨੇ ਇੱਥੋਂ ਕੜੇ ਚੱਕੇ, ਇੰਨੇ ਹੀ ਉਹ ਪਾਰਲਰ ਵਾਲੀ ਨੂੰ ਵੇਚੇ, ਉਹੀ ਜਾਣ ਕੇ ਮੈਨੂੰ ਦਿਖਾਣਾ ਹੀ ਸੀ ਉਹ।
ਵੀਰੇ, ਬਾਵੇ ਵੀਰੇ ਨੇ ਨਹੀਂ ਚੱਕੇ ਹੋਣਗੇ ਕੜੇ।
ਤੇਰਾ ਦਿਮਾਗ ਖਰਾਬ ਆ? ਹਿੱਲ ਪੈ ਗਈ ਤੈਨੂੰ? ਤੇਰੇ ਸਾਹਮਣੇ ਉਹ ਮੰਨ ਕੇ ਗਿਆ ਵਾ, ਉਹਨੇ ਨਹੀਂ ਚੱਕੇ, ਤੂੰ ਨਹੀਂ ਚੱਕੇ, ਮੈਂ ਚੱਕ ਕੇ ਵੇਚਤੇ। ਪਹਿਲਾਂ ਮੈਨੂੰ ਵੀ ਲੱਗਦਾ ਸੀਗਾ ਕਿ ਬਾਬਾ ਕਦੇ ਵੀ ਆਹ ਕੰਮ ਨਹੀਂ ਕਰੂਗਾ, ਪਰ ਮੈਨੂੰ ਪਤਾ ਹੈ ਪੈਸਾ ਨਾ ਬਹੁਤ ਵੱਡੀ ਚੀਜ਼ ਆ, ਨਹੀਂ ਰੱਜਦਾ ਬੰਦਾ, ਹੁੰਦਿਆਂ ਸੁੰਦਿਆਂ ਵੀ ਰੋਂਦਾ ਹੀ ਰਹਿੰਦਾ, ਫਿਰ ਪੁੱਠੇ ਕੰਮ ਕਰਦਾ, ਫਿਰ ਚੋਰੀਆਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਵੀਰੇ ਨੇ ਤਾਂ ਮੇਰੇ ਤੇ ਭਰੋਸਾ ਕੀਤਾ ਹੋਇਆ, ਇਸੇ ਚੀਜ਼ ਦਾ ਫਾਇਦਾ ਚੱਕ ਰਿਹਾ ਸੀ। ਪਤਾ ਨਹੀਂ ਕਦੋਂ ਦਾ ਇਹ ਕੰਮ ਕਰ ਰਿਹਾ ਸੀ। ਇਹ ਤਾਂ ਸ਼ੁਕਰ ਹੈ ਤੁਸੀਂ ਆਈਆਂ ਤੇ ਤੁਹਾਡੇ ਨਾਲ ਕਰਕੇ ਮੈਨੂੰ ਪਤਾ ਲੱਗ ਗਿਆ, ਨਹੀਂ ਤਾਂ ਤਿੰਨ ਸਾਲਾਂ 'ਚ ਪਤਾ ਨਹੀਂ ਕਿੰਨੀ ਕੁ ਚੋਰੀ ਕਰਕੇ ਚਲਾ ਗਿਆ ਹੋਣਾ ਉਹ। ਪਰ ਕੋਈ ਨਾ, ਦੇਰ ਆਏ ਦਰੁਸਤ ਆਏ। ਹੁਣ ਮੇਰੀ ਦੁਕਾਨ ਤੇ ਕੋਈ ਚੋਰੀ ਨਹੀਂ ਹੋਊਗੀ, ਹੁਣ ਸਾਰੇ ਇਮਾਨਦਾਰੀ ਨਾਲ ਕੰਮ ਕਰਨਗੇ। ਨੇਹਾ ਉਰੇ ਆ,
ਹਾਂਜੀ ਵੀਰੇ।
ਮੈਂ ਤੇਰੇ ਤੋਂ ਮਾਫੀ ਮੰਗਦਾ, ਮੈਂ ਤੇਰੇ ਤੇ ਸ਼ੱਕ ਕਰਦਾ ਸੀਗਾ ਜਾਂ ਮੈਂ ਤੇਰੇ ਤੇ ਸ਼ੱਕ ਕਰਦਾ ਸੀ। ਤੁਹਾਡੇ ਦੋਨਾਂ ਦਾ ਕੋਈ ਕਸੂਰ ਨਹੀਂ ਸੀਗਾ, ਤੁਸੀਂ ਤਾਂ ਸਗੋਂ ਜਦੋਂ ਦੇ ਆਏ ਹੋ ਇਮਾਨਦਾਰੀ ਨਾਲ ਕੰਮ ਕਰ ਰਹੇ ਹੋ। ਇਹ ਬਾਬਾ ਵੀਰਾ ਸੀ ਜਿਹੜਾ ਬਾਰ-ਬਾਰ ਤੁਹਾਡੇ ਤੇ ਸ਼ੱਕ ਪਵਾ ਰਿਹਾ ਸੀ ਮੈਨੂੰ। ਚਲੋ ਦੇਖੋ, ਹੁਣ ਆਪਾਂ ਤਿੰਨ ਜਾਣੇ ਆ ਦੁਕਾਨ ਤੇ, ਠੀਕ ਆ? ਤੂੰ ਪਹਿਲਾਂ ਇੱਥੇ ਕੰਮ ਕੀਤਾ, ਮੈਂ ਤੈਨੂੰ ਪੈਸੇ ਨਹੀਂ ਨਾ ਦੇ ਸਕਿਆ, ਪਰ ਮੈਂ ਤੈਨੂੰ ਅਗਲੇ ਮਹੀਨੇ ਤੋਂ ਚਾਰ ਹਜ਼ਾਰ ਰੁਪਏ ਤਨਖਾਹ ਦਊਂਗਾ, ਠੀਕ ਹੈ? ਖੁਸ਼ ਹੈ?
ਹਾਂਜੀ।
ਇਮਾਨਦਾਰੀ ਨਾਲ ਕੰਮ ਕਰਨਾ, ਬਾਵੇ ਵੀਰੇ ਵਾਂਗੂ ਨਹੀਂ ਕੰਮ ਕਰਨਾ, ਚੀਜ਼ ਕੋਈ ਨਹੀਂ ਚੱਕਣੀ।
ਠੀਕ।
ਤੇਰੀ ਮੈਂ ਚਾਰ ਹਜ਼ਾਰ ਤਨਖਾਹ ਲਾਈ ਸੀ ਨਾ, ਤੈਨੂੰ ਵੀ ਮੈਂ ਪੰਜ ਹਜ਼ਾਰ ਤਨਖਾਹ ਦਊਂਗਾ, ਪਰ ਡਟ ਕੇ ਕੰਮ ਕਰਨਾ, ਠੀਕ ਹੈ? ਨਾਲੇ ਤੂੰ ਤਾਂ ਇਹੀ ਚਾਹੁੰਦੀ ਸੀ ਨਾ ਕਿ ਤੁਸੀਂ ਦੋਨੋਂ ਹੀ ਕੰਮ ਕਰੋ ਇੱਥੇ, ਬਾਬੇ ਵੀਰੇ ਨੂੰ ਕੱਢ ਦਈਏ ਤਾਂ ਹੁਣ ਵਧੀਆ ਹੋਊਗਾ, ਮੇਰਾ ਦਸ ਹਜ਼ਾਰ ਤਾਂ ਬਚੂਗਾ। ਜਿੱਥੇ ਮੈਂ ਚੌਦਾਂ ਹਜ਼ਾਰ ਰੁਪਏ ਦੇ ਰਿਹਾ ਸੀ, ਇਹਦੇ ਮਿਲਾ ਕੇ ਸਤਾਰਾਂ ਹਜ਼ਾਰ ਰੁਪਏ ਦੇਣਾ ਪੈਣਾ ਸੀ। ਹੁਣ ਉਹੀ ਕੰਮ ਮੇਰਾ ਨੌ ਹਜ਼ਾਰ 'ਚ ਹੋ ਜਾਇਆ ਕਰੂਗਾ। ਪੰਜ ਹਜ਼ਾਰ ਤੈਨੂੰ ਦਊਂਗਾ, ਚਾਰ ਹਜ਼ਾਰ ਉਹਨੂੰ ਦਊਂਗਾ। ਬਾਬੇ ਵੀਰੇ ਆ ਦਸ ਹਜ਼ਾਰ ਤਾਂ ਮੇਰਾ ਸਿੱਧਾ ਹੀ ਬਚ ਗਿਆ ਬਚ ਗਿਆ ਨਾ। ਹੁਣ ਠੀਕ ਹੈ, ਦੁਕਾਨ ਦਾ ਮਾਹੌਲ ਵਧੀਆ ਹੋ ਜਾਊਗਾ। ਹੁਣ ਤੁਸੀਂ ਖੁੱਲ੍ਹ ਕੇ ਕੰਮ ਕਰੋ ਆਰਾਮ ਨਾਲ, ਠੀਕ ਹੈ? ਚਲੋ।
ਸਿਮਰਨ, ਉਰੇ ਆਈ।
ਹਾਂ।
ਕਿੰਨਾ ਵਧੀਆ ਹੋ ਗਿਆ ਨਾ ਹੁਣ।
ਹਾਂ ਨੇਹਾ,
ਤੇਰੀ ਤਨਖਾਹ ਵੀ ਵੱਧ ਗਈ, ਮੇਰੀ ਤਨਖਾਹ ਵੀ ਸ਼ੁਰੂ ਹੋ ਗਈ।
ਇਹ ਤਾਂ ਠੀਕ ਆ, ਪਰ ਬਾਵੇ ਵੀਰੇ ਨੇ ਇਦਾਂ ਕਿਉਂ ਕੀਤਾ?
ਤੂੰ ਪਾਗਲ ਆ? ਉਹ ਕੋਈ ਮਾਸੀ ਦਾ ਮੁੰਡਾ ਦਾ ਬਾਰੇ ਸੋਚੀ ਜਾਂਦੀ ਆ।
ਨੇਹਾ, ਗੱਲ ਇਹ ਨਹੀਂ ਹੈਗੀ, ਗੱਲ ਇਹ ਆ ਕਿ ਵੀਰੇ ਨੇ ਉੱਥੇ ਕੜੇ ਰੱਖੇ ਕਿਉਂ? ਜੇ ਰੱਖੇ ਤਾਂ ਫਿਰ ਵੀਰੇ ਨੇ ਚੱਕੇ ਕਿਉਂ? ਜੇ ਚੱਕ ਹੀ ਲਏ ਸੀਗੇ ਤਾਂ ਫਿਰ ਵੀਰਾ ਬਾਅਦ ਚੋਂ ਪੈਸੇ ਕਿਉਂ ਦੇਣ ਆਇਆ?
ਆਪਾਂ ਤਾਂ ਉਹੀ ਚਾਹੁੰਦੇ ਸੀ ਨਾ ਕਿ ਵੀ ਉਹ ਦੁਕਾਨ ਤੋਂ ਹਟ ਜੇ, ਵੀਰ ਨੇ ਆਪ ਹੀ ਕਰਨਾ ਜੋ ਕਰਨਾ ਸੀ।
ਵੀਰੇ ਦੀ ਤਨਖਾਹ ਵੀ ਦਸ ਹਜ਼ਾਰ ਸੀ, ਵੀਰੇ ਨੂੰ ਕੀ ਲੋੜ ਸੀ ਯਾਰ ਕੜੇ ਚੱਕਣ ਦੀ?
ਤੂੰ ਪਾਗਲ, ਤੂੰ ਉਹੀ ਸੋਚੀ ਜਾਂਦੀ ਆ ਵਾਰ ਵਾਰ। ਸਗੋਂ ਖੁਸ਼ ਹੋਣਾ ਚਾਹੀਦਾ, ਤੇਰੀ ਤਨਖਾਹ ਵੱਧ ਗਈ ਆ।
ਨੇਹਾ, ਤੂੰ ਪਾਗਲ ਆ? ਤੂੰ ਨਾ ਮੇਰੇ ਤੋਂ ਦੂਰ ਰਿਹਾ ਕਰ, ਠੀਕ ਆ ਨਾ?
ਮੈਨੂੰ ਤਾਂ ਲੱਗਾ ਕਰੇ ਤੂੰ ਚੋਰੀ ਕੀਤੇ ਨੇ।
ਜ਼ਿਆਦਾ ਨਾ ਬੋਲ, ਚਪੇੜ ਨਾ ਖਾ ਲਈ ਮੇਰੇ ਤੋਂ। ਪਹਿਲਾਂ ਲਈ ਯਾਦ ਆ ਨਾ?
ਫਿਰ ਪੰਗ ਵਾਲੀ ਨੂੰ ਕਿੱਦਾਂ ਚਲੇ ਗਏ?
ਮੈਨੂੰ ਕੀ ਪਤਾ ਕਿੱਦਾਂ ਚਲੇ ਗਏ।
ਚੱਲ ਤੂੰ ਤਾਂ ਗੁੱਸਾ ਕਰੀ ਜਾਂਦੀ ਆ, ਚੱਲ ਆਪਾਂ ਪਾਰਟੀ ਕਰਦੇ ਆ ਫਿਰ।
ਕੰਮ ਕਰ ਲਾ ਤੇ ਨਾਲ ਨਾ ਮੇਰੇ ਤੋਂ ਦੂਰ ਰਿਹਾ ਕਰ, ਨਹੀਂ ਤੇ ਥੱਪੜ ਏਦਾਂ ਦਾ ਮਾਰੂੰਗੀ ਨਾ, ਜ਼ਿੰਦਗੀ 'ਚ ਯਾਦ ਰੱਖੇਂਗੀ ਤੂੰ।
ਮੈਂ ਦੰਦੀ ਵੀ ਵੱਧ ਗਈ ਆ।
ਮੇਰੇ ਤੋਂ ਬਚ ਜਾਏਂਗੀ? ਕੰਮ ਕਰ ਲੈ ਹੁਣ ਆਪਣਾ।
ਕਮਾਲ ਆ, ਸਾਰੀ ਤਨਖਾਹ ਵੱਧਦੀ ਆ ਤਾਂ ਖੁਸ਼ ਹੁੰਦੇ ਨੇ, ਇਹ ਐਵੇਂ ਟੈਨਸ਼ਨ ਲਈ ਜਾਂਦੀ ਆ। ਸਿਮਰਨ,
ਨੇਹਾ, ਆਹ ਕੀ ਕਰੀ ਜਾਂਦੀ ਪਈ ਆ?
ਯਾਰ ਤੇਰਾ ਕੀ ਪਤਾ, ਤੂੰ ਵੱਟ ਕੇ ਚਪੇੜ ਮਾਰ ਦੇਵੇਂ ਮੇਰੇ।
ਹੱਥ ਛੱਡ, ਦੱਸ ਕੀ ਗੱਲ ਆ?
ਤੂੰ ਇੱਕ ਨਾ ਗੱਲ ਧਿਆਨ ਨਾਲ ਸੁਣੀ। ਹੁਣ ਆਪਾਂ ਦੋਵੇਂ ਹੀ ਆ ਦੁਕਾਨ ਤੇ, ਹਨਾ? ਤੇ ਆਪਾਂ ਹੀ ਦੁਕਾਨ ਸਾਂਭਣੀ ਆ, ਆਪਾਂ ਮਿਲ ਕੇ ਕੰਮ ਕਰਾਂਗੇ, ਐਵੇਂ ਆਪਾਂ ਭੈਣਾਂ ਭੈਣਾਂ ਲੜੀ ਜਾਂਦੇ ਆ।
ਉਹ ਤਾਂ ਠੀਕ ਆ, ਪਰ ਹਜੇ ਨਾ ਮੇਰਾ ਮੂਡ ਨਹੀਂ ਹੈਗਾ, ਤੂੰ ਆਪਣਾ ਕੰਮ ਕਰ ਲੈ ਜਾ ਕੇ।
ਮੂਡ ਤੇਰਾ ਨਾ ਆਪੇ ਸਹੀ ਹੋ ਜਾਊਗਾ। ਚੱਲ ਆਪਾਂ ਕੁਝ ਖਾਂਦੇ ਆ।
ਕੀ ਖਾਣਾ ਹੁਣ ਤੂੰ?
ਤੇਰੀ ਤਨਖਾਹ ਵਧੀ ਆ, ਖਵਾ ਕੁਛ ਫਿਰ।
ਤੇਰੀ ਵੀ ਤਾਂ ਤਨਖਾਹ ਸ਼ੁਰੂ ਹੋਈ ਆ, ਤੂੰ ਮੰਗਾ ਲਾ।
ਮੇਰੀ ਕਿੱਥੇ ਵਧੀਆ? ਮੈਨੂੰ ਤਾਂ ਮਿਲੀ ਨਹੀਂ ਹਲੇ। ਤੇਰੀ ਵਧੀਆ ਸਗੋਂ, ਤੂੰ ਖਵਾ ਮੈਨੂੰ।
ਮੈਨੂੰ ਤਾਂ ਦੋ ਹਜ਼ਾਰ ਮਿਲਿਆ ਸੀ, ਖਰਚ ਹੋ ਗਿਆ।
ਕਿਉਂ ਝੂਠ ਬੋਲੀ ਜਾਂਦੀ ਆ? ਤੇਰੇ ਕੋਲ ਪੰਜ ਸੌ ਹੈ ਨੀ ਜਿਹੜੇ ਕਰੇ ਗਏ ਸੀਗੇ? ਕਰੇ ਤਾਂ ਤੈਨੂੰ ਮਿਲੇ ਨਹੀਂ। ਆਪਾਂ ਬਰਫੀ ਖਾਂਦੇ ਆ ਬੇਸਨ, ਤੇਰੀ ਵੀ ਫੇਵਰੇਟ ਆ।
ਮਿਲ ਗਈ ਬਰਫੀ?
ਮੈਂ ਬਰਫੀ ਮੰਗੀ ਸੀ, ਥੱਪੜ ਮਾਰੇ ਦੰਦੀ ਵੱਢੂੰਗਾ।
ਚੱਲ ਕੰਮ ਕਰ।
ਯਾਰ ਕੜੇ ਕਿੱਥੇ ਗਏ? ਬਾਵਾ ਕਹਿੰਦਾ ਮੈਂ ਚੱਕਿਆ, ਪਰ ਇੱਦਾਂ ਹੋ ਹੀ ਨਹੀਂ ਸਕਦਾ ਬਾਵਾ ਕੜੇ ਚੱਕੇ, ਉਸ ਤੋਂ ਬਾਅਦ ਪੈਸੇ ਵੀ ਦੇਣ ਆ ਜਾਵੇ। ਸਿਮਰਨ ਜੇ ਚੱਕਦੀ ਤਾਂ ਉਹਦੇ ਮੂੰਹ ਤੋਂ ਪਤਾ ਲੱਗ ਜਾਣਾ ਸੀਗਾ। ਨੇਹਾ, ਸਾਰਿਆਂ ਨੂੰ ਇਹੀ ਲੱਗ ਰਿਹਾ ਨੇਹਾ ਚਲਾਕ ਹੈ, ਪਰ ਨੇਹਾ ਦਾ ਲੈਣਾ ਦੇਣਾ ਹੀ ਕੁਛ ਨਹੀਂ, ਹੈ ਨਾ? ਸਸਪੈਂਸ ਤਕੜਾ ਹੀ ਪੈ ਗਿਆ, ਹੈ ਨਾ? ਪਰ ਮਜ਼ਾ ਤਾਂ ਆ ਰਿਹਾ ਨਾ, ਕਾਮੇਡੀ ਹੋ ਰਹੀ ਨਾ ਨਾਲ ਨਾਲ। ਇਹ ਪਹਿਲੀ ਸੀਰੀਜ਼ ਆ ਇਹ ਜਿਹਦੇ ਵਿੱਚ ਨਾ ਅਸੀਂ ਹਜੇ ਤੱਕ ਉਹ ਪੁਆਇੰਟ 'ਤੇ ਨਹੀਂ ਪਹੁੰਚੇ ਜਿਹੜੇ ਪੁਆਇੰਟ ਤੋਂ ਵੀਡੀਓ ਅਸੀਂ ਸ਼ੁਰੂ ਕਰਨੀ ਸੀ। ਕਿਉਂ? ਕਿਉਂਕਿ ਜੇ ਅਸੀਂ ਪਹਿਲਾਂ ਹੀ ਰਿਵੀਲ ਕਰ ਦਿੰਦੇ ਨਾ, ਇੱਦਾਂ ਆਹ ਹੋਣਾ ਸੀ, ਇੱਦਾਂ ਉਹ ਹੋਣਾ ਸੀ, ਸ਼ੇਅਰ ਨਹੀਂ ਕਰਦੇ ਤੁਸੀਂ, ਵਿਊ ਨਹੀਂ ਦਿੰਦੇ। ਮੈਨੂੰ ਲੱਗਿਆ ਆਪਾਂ ਰੀਅਲਿਸਟਿਕ ਚੀਜ਼ਾਂ ਤਾਂ ਬਣਾਉਂਦੇ ਹੀ ਹਾਂ, ਕਿਉਂ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਐਂਟਰਟੇਨਮੈਂਟ ਪਾਇਆ ਜਾਵੇ। ਸਹੀ ਕੀਤਾ ਨਾ? ਇਸ ਲਈ ਮਿਹਨਤ ਤਾਂ ਪੂਰੀ ਕਰ ਰਹੇ ਹਾਂ, ਦਿਮਾਗ ਵੀ ਪੂਰਾ, ਇੱਕ ਵਾਰੀ ਤਾਂ ਦਿਮਾਗ ਡੈੱਡ ਹੋ ਜਾਂਦਾ ਹੁੰਦਾ ਕਿ ਅੱਗੇ ਕੀ ਕਰੀਏ, ਪਰ ਬੜਾ ਤਗੜਾ ਸਸਪੈਂਸ ਹੈ, ਯਕੀਨ ਕਰੋ ਮੇਰੇ 'ਤੇ। ਜੇ ਮੈਂ ਤੁਹਾਨੂੰ ਲਿਖ ਕੇ ਭੇਜਦਾ ਨਾ ਕਿ ਪੰਜ ਸੌ ਸ਼ੇਅਰ ਕਰ ਦਿਓ, ਜੇ ਤੁਸੀਂ ਪੰਜ ਸੌ ਸ਼ੇਅਰ ਕਰ ਦਿੰਦੇ ਹੋ ਨਾ, ਸਾਰੀ ਟੀਮ ਸਾਡੀ ਪੂਰੀ ਮਿਹਨਤ ਨਾਲ ਕੰਮ ਕਰਦੀ ਆ। ਨਹੀਂ ਯਕੀਨ ਹੁੰਦਾ? ਹੁਣ ਕੈਮਰਾਮੈਨ ਥੋੜ੍ਹਾ ਪਿੱਛੇ ਜਾਓ ਭਾਜੀ, ਇੱਧਰ ਆਓ ਜਰਾ। ਕੜੇ ਕਿੱਥੇ ਆ?
ਕੜੇ ਵੀਰੇ ਆ ਰਹੇ।
ਹੈ ਢਾਬੇ ਵਾਲਿਆ, ਤੇਰੇ ਕੋਲ ਕਿੱਦਾਂ ਪਹੁੰਚ ਗਏ ਕੜੇ?
ਵੀਰੇ ਮੈਨੂੰ ਪਾਰਲਰ ਵਾਲੀ ਨੇ ਦਿੱਤੇ ਆ।
ਪਾਰਲਰ ਵਾਲੀ ਕੋਲ ਕਿਵੇਂ ਪਹੁੰਚ ਗਏ ਕੜੇ?
ਉਹ ਮੈਨੂੰ ਕੀ ਪਤਾ, ਮੈਂ ਤਾਂ ਅੱਠ ਸੌ ਰੁਪਏ ਦੇ ਖਰੀਦੇ ਆ।
ਕਿੰਨੇ ਦੇ?
ਅੱਠ ਸੌ ਦੇ।
ਆਪਣੇ ਤਾਂ ਛੇ ਸੌ ਦੇ ਚੋਰੀ ਹੋਏ ਆ।
ਤੇ ਅੱਠ ਸੌ ਦੇ ਅੱਗੇ ਵੇਚਤੇ ਨਾ।
ਤੇ ਤੂੰ ਨਾਲੇ ਤਾਂ ਕੜੀ ਚੌਲ ਬਣਾਉਂਦਾ ਸੀ,
ਉਹ ਮੇਰੇ ਕੜੀ ਚੌਲ ਉਹਨੂੰ ਪਸੰਦ ਆ ਗਏ ਸੀਗੇ, ਕਹਿੰਦੇ ਇੱਦਾਂ ਦੇ ਕੜੀ ਚੌਲ ਤਾਂ ਮੈਂ ਕਿਤੇ ਦੇਖੇ ਹੀ ਨਹੀਂ,
ਖਾਦੇ ਨਹੀਂ, ਇੱਦਾਂ ਹੀ ਡਾਇਲੋਗ ਭੁੱਲ ਜਾਂਦਾ ਹੁੰਦਾ।
ਖਾਧੇ ਨਹੀਂ।
ਸੋ ਕੜੇ ਸਾਡੇ ਕੋਲ ਹੀ ਆ। ਹੁਣ ਇਹ ਪਤਾ ਕਰਨਾ ਕਿ ਪਾਰਲਰ ਵਾਲੀ ਕੋਲ ਕਿੱਦਾਂ ਪਹੁੰਚੇ। ਹੁਣ ਤੁਸੀਂ ਕਮੈਂਟ ਕਰਕੇ ਦੱਸੋ ਕਿ ਮਾਸਟਰਮਾਈਂਡ ਕੌਣ ਆ। ਫਸਟ ਆਪਸ਼ਨ ਹੈਗਾ ਨੇਹਾ, ਜਿਹਦੇ 'ਤੇ ਸਾਰਿਆਂ ਦਾ ਸ਼ੱਕ ਜਾ ਰਿਹਾ, ਠੀਕ ਹੈ, ਕਿਉਂਕਿ ਉਹਨੇ ਕੜੇ ਰੱਖਦੇ ਨੂੰ ਦੇਖਿਆ ਸੀ ਨਾ। ਸੈਕਿੰਡ ਆਪਸ਼ਨ ਹੈ ਸਿਮਰਨ, ਉਹਨੂੰ ਕੜੇ ਚਾਹੀਦੇ ਸੀਗੇ, ਪਰ ਜੇ ਉਹਨੇ ਚੱਕੇ ਤਾਂ ਉਹਨੇ ਵੇਚੇ ਕਿਉਂ? ਥਰਡ ਆਪਸ਼ਨ ਹੈ ਪਾਰਲਰ ਵਾਲੀ। ਪਾਰਲਰ ਵਾਲੀ ਆਪ ਤਾਂ ਚੱਕ ਕੇ ਲੈ ਜਾਣੋਂ ਰਹੀ, ਹੈ ਨਾ, ਪਰ ਜੇ ਉਹਨੇ ਉਹਦੇ ਕੋਲ ਪਹੁੰਚੇ ਤਾਂ ਪਹੁੰਚੇ ਕਿੱਦਾਂ? ਚੌਥਾ ਹੈ ਬਾਵਾ। ਬਾਵਾ ਇੱਦਾਂ ਕਰ ਨਹੀਂ ਸਕਦਾ, ਉਹ ਮੇਰੀ ਸ਼ੋਰਟ ਹੀ ਆ, ਕਿਉਂਕਿ ਆਫਟਰ ਆਲ ਦੁਕਾਨ ਤਾਂ ਬਾਵੇ ਦੀ ਨਾ, ਆਪਣੀ ਦੁਕਾਨ 'ਤੇ ਕੌਣ ਚੋਰੀ ਕਰਦਾ।
ਸੋ ਕਮੈਂਟ ਕਰਕੇ ਦੱਸੋ ਕਿ ਅੱਗੇ ਕੀ ਹੋਊਗਾ। ਬਾਕੀ ਆਪਾਂ ਤੁਹਾਨੂੰ ਕੱਲ੍ਹ ਦੇ ਐਪੀਸੋਡ 'ਚ ਨਾ ਇੰਨਾ ਕੁ ਨਜ਼ਾਰਾ ਬੰਨਾਂਗੇ ਨਾ, ਹੁਣੇ ਲਿਖ ਕੇ ਲੈ ਲਓ। ਪੈਨ ਹੈਗਾ ਤੇਰੇ ਕੋਲ? ਜੇ ਪੈਨ ਹੁੰਦਾ ਨਾ ਲਿਖ ਕੇ ਦੇ ਦੇਣਾ ਸੀਗਾ।
ਮੇਰੇ ਕੋਲ ਚਮਚ ਹੈ ਜੀ।
ਹੈਂ,
ਚਮਚ ਹੈ ਨਾ, ਮੈਂ ਢਾਬੇ 'ਤੇ ਲੱਗਿਆ ਹੋਇਆ।
ਤੂੰ ਉੱਥੋਂ ਚਮਚ ਵੀ ਚੱਕਦਾ। ਸੋ ਮਿਲਦੇ ਆ ਜੀ ਫਿਰ ਅਗਲੇ ਐਪੀਸੋਡ ਦੇ ਨਾਲ। ਇਦਾਂ ਹੀ ਪਿਆਰ ਕਰਦੇ ਰਹੋ, keep sharing, keep commenting. Comment ਜਿੰਨੇ ਜ਼ਿਆਦਾ ਕਰਦੇ ਹੋ ਨਾ, ਸਾਨੂੰ ਉੱਥੋਂ ਆਈਡੀਆ ਮਿਲਦਾ ਕਿ ਅੱਗੇ ਕਿੱਦਾਂ ਦਾ ਮਾਹੌਲ ਬਣਾ ਕੇ ਰੱਖੀਏ। Thank you.